ਹਾਂਜੀ, ਸਤਿ ਸ੍ਰੀ ਅਕਾਲ ਜੀ। ਪਹਿਲਾ ਵਲੌਗ ਪਾਤਾ ਸੀ ਆਪਾਂ ਨੇ ਤੇ ਉਹ ਆਪਣਾ ਪਹਿਲੇ ਦਿਨ ਦਾ ਸਫ਼ਰ ਸੀਗਾ, ਤੇ ਅੱਜ ਜਿਹੜੀ ਅਗਲੀ ਯਾਤਰਾ ਉਹਦਾ ਸਫ਼ਰ ਆ। ਆਪਾਂ ਅੱਜ ਇੱਥੋਂ ਗੁਰਦੁਆਰਾ ਪਾਉਂਟਾ ਸਾਹਿਬ ਤੋਂ ਸਟਾਰਟ ਕਰਾਂਗੇ ਜੀ। ਤੇ ਇੱਧਰ ਸਮਾਨ ਲੱਦੀ ਜਾਂਦਾ ਗੱਡੀ ਤੇ ਆਪਣਾ ਗੱਡੀ ਵਾਲਾ ਬਾਈ, ਤੇ ਸਾਰੀ ਟੀਮ ਇੱਧਰ ਖੜੀ ਆ। ਬਾਈ ਤੇ ਹਰਜੀਤ ਮੱਥਾ ਟੇਕਣ ਗਏ ਨੇਗੇ। ਚਲੋ ਜਿਵੇਂ ਅੱਜ ਦਾ ਸਫ਼ਰ ਹੋਊਗਾ, ਕਿਹੋ ਜਿਹਾ ਐਕਸਪੀਰੀਅੰਸ ਹੁੰਦਾ, ਸਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਾਕੀ ਤੁਹਾਨੂੰ ਦਰਸ਼ਨ ਕਰਵਾਵਾਂਗੇ ਹਰ ਜਗ੍ਹਾ ਦੇ, ਜਿੱਥੇ ਅਸੀਂ ਰੁਕਾਂਗੇ, ਦਰਸ਼ਨ ਕਰਾਂਗੇ ਤੇ ਤੁਹਾਡੇ ਨਾਲ ਵੀ ਸਾਰਾ ਕੁਝ ਸਾਂਝੇ ਕਰਦੇ ਜਾਵਾਂਗੇ। ਬਣੇ ਰਹੋ ਜੀ ਬਲੌਗ ਦੇ ਨਾਲ।
ਹਾਥੀਆਂ ਦਾ ਬਾਗ।
ਜਿਹੜੇ ਖਾਂਦੇ ਨੇ ਸਾਗ, ਗਾਉਂਦੇ ਨੇ ਰਾਗ, ਆ ਗਿਆ ਬਾਗ।
ਲਓ ਜੀ, ਅਸੀਂ ਪਹੁੰਚ ਗਏ ਹਾਂ ਰਿਸ਼ੀਕੇਸ਼ ਦੇ ਏਰੀਏ ਦੇ ਵਿੱਚ। ਬੜਾ ਸੋਹਣਾ ਏਰੀਆ, ਦੇਖੋ ਤੁਸੀਂ ਕਿੰਨਾ ਸੋਹਣਾ ਇੱਥੇ, ਮਤਲਬ ਆਹ ਰਸਤੇ ਕਿੰਨੇ ਸੋਹਣੇ ਨੇ। ਸਾਰੇ ਜਣੇ ਖੜੇ ਨੇ ਇੱਥੇ, ਫੋਟੋ ਸ਼ੂਟ ਚੱਲ ਰਿਹਾ ਆਪਣਾ। ਉਹ ਫਿਰਦੇ ਨੇ ਸਾਰੇ, ਬਾਈ ਵਰਗੇ ਫਿਰਦੇ ਨੇ। ਭਾਈ ਟਾਈਮ ਲੱਗੂਗਾ, ਹਾਲੇ ਤਾਂ ਫੋਟੋ ਸ਼ੂਟ ਚੱਲ ਰਿਹਾ। ਭਾਈ ਕਿੰਨਾ ਕੁ ਟਾਈਮ ਲੱਗ ਜੂ?
ਹਜੇ ਲੱਗੂ ਅੱਧਾ ਘੰਟਾ।
ਤੈਨੂੰ ਪਤਾ ਹੀ ਆ ਫਿਰ ਲੇਡੀਜ਼ ਦਾ।
ਚਲੋ ਸਟਾਰਟ।
ਕਿਉਂ ਓਏ, ਤੂੰ ਵੀ ਕਰਾ ਲਾ ਕੋਈ ਫੋਟੋ ਫੂਟੋ।
ਆਪਾਂ ਨੂੰ ਸ਼ੌਂਕ ਨਹੀਂਗਾ।
ਹੈ ਚੱਲ ਤੇ ਮੈਂ ਬਲੌਗ ਚ ਲੈ ਵਿੱਚੋਂ ਕੱਟ ਲਈ ਜਾਂਗਾ ਤੂੰ। ਆ ਜਾ, ਲੈ ਗਿਆ ਲੋਡ, ਲੈ ਗਿਆ। ਇਹ ਲੈ, ਇਹ ਲੈ।
ਹਾਂਜੀ, ਅਸੀਂ ਪਹੁੰਚ ਗਏ ਹਾਂ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਪਿੱਛੇ ਗੁਰਦੁਆਰਾ ਸਾਹਿਬ ਆ, ਅਸੀਂ ਗੱਡੀ ਪਾਰਕ ਕਰਤੀ ਤੇ ਸਾਰੇ ਖੜੇ ਨੇਗੇ ਇੱਥੇ ਹੀ। ਹਜੇ ਮੈਂ ਪਰਨਾ ਪੁਰਨਾ ਬੰਨੂਗਾ ਸਮਾਰ ਕੇ, ਤਾਂ ਉਦਾਂ ਹੀ ਬਸ। ਬਾਈ ਹੋਰੀ ਵੀਡੀਓ ਅਪਲੋਡ ਕਰ ਰਹੇ ਨੇ ਬਾਈ, ਵੀਡੀਓ ਆਊਗੀ ਆਪਣੀ, ਉਹ ਦੇਖ ਲਿਓ। ਕਿਹੜੀ ਵੀਡੀਓ ਬਾਈ? ਅੱਜ ਸੱਚ ਆਪਣੀ ਵੀਡੀਓ ਵੀ ਆਉਣੀ ਹੈ ਨਾ?
ਹਾਂ ਹਾਂ,
ਕਿਹੜੀ ਆਊਗੀ ਅੱਜ?
ਅੱਜ ਆਪਣੀ ਕਿਹੜੀ ਵੀਡੀਓ ਆਊਗੀ?
ਅੱਜ ਆਊਗੀ ਉਹ ਜ਼ਿੰਦਗੀ ਇੱਕ ਬੰਦ ਤਾਲਾ।
ਜ਼ਿੰਦਗੀ ਇੱਕ ਬੰਦ ਹਾਂਜੀ ਹਾਂਜੀ।
ਜ਼ਿੰਦਗੀ ਇੱਕ ਬੰਦ ਤਾਲਾ। ਹਾਂ, ਕਿਉਂ ਬਾਈ ਸ਼ਡਿਊਲ ਹੱਲਿਆ ਪਿਆ ਸਾਰਾ, ਪਤਾ ਨਹੀਂ ਲੱਗ ਰਿਹਾ ਵੀ ਕਿਹੜੀ ਵੀਡੀਓ ਅੱਜ ਆਊਗੀ।
ਹਾਂ, ਇੱਕ ਬਾਈ ਹੋਰ ਗੱਲ ਬਾਈ, ਆਪਾਂ ਮਾੜਾ ਆਡੀਅੰਸ ਨੂੰ ਦੱਸ ਦੋ, ਹੋ ਸਕਦਾ ਕੋਈ ਵੀਡੀਓ ਅੱਗੇ ਪਿੱਛੇ ਹੋ ਜਾਵੇ, ਹਨਾ?
ਸ਼ਡਿਊਲ ਹਾਂ, ਊਂ ਤਾਂ ਕੰਟੀਨਿਊ ਹੀ ਆਉਣਗੀਆਂ ਆਪਣੀਆਂ ਵੀਡੀਓ, ਬਸ ਆਪਣੇ ਬਲੌਗ ਵੀ ਆਉਣਗੇ ਭਾਈ, ਦੇਖਿਓ ਸਾਰੇ, ਪਿਆਰ ਕਰਿਓ।
ਹਾਂਜੀ,
ਹੇਮਕੁੰਟ ਸਾਹਿਬ ਦੀ ਯਾਤਰਾ ਤੇ ਅਸੀਂ ਚੱਲੇ ਹੋਏ ਆ। ਅੱਜ ਅਸੀਂ ਹੁਣ ਰਿਸ਼ੀਕੇਸ਼ ਪਹੁੰਚੇ ਆ। ਚੈੱਕ ਕਰਦੇ ਰਹੋ ਤੁਸੀਂ ਬਲੌਗ ਵੀ ਨਾਲ ਨਾਲ ਤੇ ਵੀਡੀਓ ਵੀ ਆਪਣੀ ਕੰਟੀਨਿਊ ਆਉਂਦੀਆਂ ਰਹਿਣਗੀਆਂ, ਕਿਉਂਕਿ ਉਹਨਾਂ ਦੇ ਸ਼ਡਿਊਲ ਲੱਗੇ ਹੋਏ ਨੇ। ਤੇ ਪਿਆਰ ਦਿੰਦੇ ਰਹੋ ਆਪਦਾ, ਧੰਨਵਾਦ।
ਬਸ ਠੀਕ ਹੈ ਜੀ, ਬਸ। ਲਓ ਜੀ, ਹੁਣ ਚਾਲੇ ਪਾਤੇ ਸੰਗਤ ਨੇ ਦਰਬਾਰ ਸਾਹਿਬ ਮੱਥਾ ਟੇਕ ਕੇ। ਇਹ ਤੋਂ ਬਾਅਦ ਚੋਂ ਫਿਰ ਆਪਾਂ ਅਗਲੀ ਯਾਤਰਾ ਅੱਗੇ ਵੱਲ ਨੂੰ ਸਟਾਰਟ ਕਰਾਂਗੇ। ਤੇ ਬਲੌਗ ਆਪਣਾ ਆ ਗਿਆ, ਤੁਸੀਂ ਦੇਖੋ ਤੇ ਸ਼ੇਅਰ ਕਰਿਓ, ਦੱਸਿਓ। ਇੱਕ ਕਮੀਆਂ ਨਾ ਕੱਢਣ ਲੱਗ ਜਿਓ, ਕਿਉਂਕਿ ਪੂਰਨ ਤਾਂ ਕੋਈ ਵੀ ਨਹੀਂ ਹੋ ਸਕਦਾ। ਕਮੀਆਂ ਨਾ ਕੱਢਿਓ ਕਿਸੇ ਵੀ ਗੱਲ ਨੂੰ ਲੈ ਕੇ, ਬਾਈ ਆਹ ਐ ਆ ਇਹ।
ਇਹਦਾ ਪਾਸਵਰਡ ਕਿੱਥੋਂ ਪਤਾ ਲੱਗਦਾ ਭੰਗੂ? ਇਹਦਾ ਹੌਟਸਪੌਟ ਦਾ ਪਾਸਵਰਡ ਜਿਹੜਾ ਹੁੰਦਾ।
ਹਾਂਜੀ ਬਾਈ, ਹੌਟਸਪੌਟ ਦਾ ਇੱਥੋਂ ਨਹੀਂ ਬਾਈ, ਤੁਸੀਂ ਉਹ ਖੋਲੋ, ਸੈਟਿੰਗਾਂ ਖੋਲੋ। ਠੀਕ ਹੈ ਜੀ, ਬਸ ਸ਼ੇਅਰ ਕਰਿਓ। ਜ਼ਰੂਰੀ ਇਨਫੋਰਮੇਸ਼ਨ ਇਹ ਆ ਬਾਈ, ਇਸ ਵਾਰ ਪਾਸ ਬਣਵਾਉਣੇ ਬਹੁਤ ਜ਼ਰੂਰੀ ਨੇ। ਪਹਿਲਾਂ ਸਰ ਜਾਂਦਾ ਸੀਗਾ, ਕਹਿੰਦੇ ਅੱਗੇ ਚੈੱਕ ਹੋਣਗੇ, ਤਾਂ ਕਰਕੇ ਜਿਹੜੀਆਂ ਤੁਹਾਨੂੰ ਮੈਂ ਵੀਡੀਓ ਦਿਖਾਈਆਂ ਨੇ, ਲਾਈਨਾਂ ਲੱਗੀਆਂ ਦਿਖਾਈਆਂ ਨੇ, ਇੱਥੇ ਪਾਸ ਬਣਦੇ ਆ। ਸੋ ਜ਼ਰੂਰ ਬਾਈ ਬਣਵਾਇਓ।
ਇਹ ਅਜਾਇਬ ਘਰ ਹੈ ਜੀ। ਅੱਡ ਬਣਾਏ। ਭਾਈ ਮਨੀ ਸਿੰਘ ਜੀ।
ਹਾਂਜੀ, ਅਸੀਂ ਰਿਸ਼ੀਕੇਸ਼ ਤੋਂ ਚੱਲ ਕੇ ਅੱਗੇ ਕਿਸੇ ਜਗ੍ਹਾ ਤੇ ਰੁਕੇ ਹਾਂ। ਮਤਲਬ ਇੱਥੇ ਰੁਕਣ ਦਾ ਕਾਰਨ ਕੀ ਆ, ਹੁਣ ਯਾਰ ਤੁਸੀਂ ਵੀ ਦੇਖੋ ਹਨਾ, ਗੱਡੀ ਦੇ ਵਿੱਚ ਬੰਦਾ ਸਾਰਾ ਦਿਨ ਕਿੱਥੇ ਬੈਠਾ ਰਹੂਗਾ? ਤਾਂ ਕਰਕੇ ਵੀ ਥੋੜਾ ਬਹੁਤਾ ਬਾਹਰ ਘੁੰਮ ਫਿਰ ਲਈਏ, ਕਿਉਂਕਿ ਐ ਹੁੰਦਾ ਵੀ ਯਾਰ ਤੁਹਾਨੂੰ ਵੀ ਪਤਾ ਵੀਡੀਓ ਦਾ ਕੰਮ ਆ ਆਪਣਾ ਹਨਾ, ਵੀ ਆਪਾਂ ਰੋਜ਼-ਰੋਜ਼ ਤਾਂ ਘਰੋਂ ਨਿਕਲ ਨਹੀਂ ਸਕਦੇ ਹੈਗੇ। ਤਾਂ ਕਰਕੇ ਥੋੜਾ ਆਪਾਂ ਇਸ ਸਫ਼ਰ ਨੂੰ, ਯਾਤਰਾ ਨੂੰ ਇੰਜੋਏ ਵੀ ਕਰੋ। ਇਹਦੇ ਵਿੱਚ ਇਹ ਆ ਵੀ ਨਾਲ ਤਾਂ ਰਿਲੈਕਸ ਜਿਹਾ ਹੋ ਜਾਂਦਾ ਬੰਦਾ, ਸਾਰਾ ਕੁਝ ਹੀ ਆ। ਬਾਕੀ ਤੁਹਾਨੂੰ ਦਿਖਾਉਣੇ ਆ, ਨੀਚੇ ਗੰਗਾ ਕੋਲੇ ਜਾ ਰਹੇ ਆ। ਉਹ ਧਿਆਨ ਨਾਲ ਉਤਰਿਓ ਬਾਈ, ਧਿਆਨ ਨਾਲ। ਮਹੀਂ ਨਾ ਡਿੱਗ ਪਾ ਕਿਤੇ, ਮੈਂ ਤੁਹਾਨੂੰ ਕਹਿੰਦਾ ਕਹਿੰਦਾ।
ਆ ਉਹਦਾ ਰੱਖੀ ਧਿਆਨ।
ਓਹ, ਬੰਜੀ ਜੰਪਿੰਗ ਬਈ। ਹਾਂ, ਦੇਖੋ ਦਰਖਤ ਕਿਵੇਂ ਆ। ਚਲੋ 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 ਚਲੋ, ਲੈ ਲੈ ਪਰ ਆ ਜਾ।
ਗੱਡੀ 'ਚ ਪਈ ਆ ਤੇਰੀ, ਮੈਂ ਕਰਾਉਣਾ ਭਗਤੀ ਪੂਰੀ।
ਹੋ ਕੀ ਹੋ ਗਿਆ?
ਚੱਲੀਏ ਰੰਜੂ, ਗੰਗਾ ਨੂੰ
ਕਿਆ ਹੀ ਬਾਤ ਆ ਜਮਾ, ਕਿਆ ਹੀ ਬਾਤ ਜਮਾ, ਕਿਆ ਹੀ ਬਾਤ ਆ। ਸੋਹਣੀਆਂ ਵਿੱਚ ਮਾਰ ਸਾਲ।
ਅਸੀਂ ਵੀਡੀਓ ਬਣਾਈ ਸੀ ਅੰਜਲੀ, ਆ ਤਿੰਨਾਂ ਪੱਥਰਾਂ ਤੋਂ ਅਸੀਂ ਵੀਡੀਓ ਬਣਾਈ ਸੀ ਪਿਛਲੀ ਵਾਰ। ਸਾਲ ਬਾਅਦ ਸਾਨੂੰ ਪੱਥਰ ਯਾਦ ਨੇ।
ਕਿਆ ਹੀ ਬਾਤ ਆ ਜਮਾ, ਕਿਆ ਹੀ ਬਾਤ ਆ।
ਬੜਾ ਠੰਡਾ ਪਾਣੀ ਆ, ਬਹੁਤ ਠੰਡਾ ਬਾਈ।
ਵੀਡੀਓ ਬਣਾਵਾਂਗੇ।
ਹਾਂਜੀ, ਅਸੀਂ ਬੈਠੇ ਆ ਇਸ ਟਾਈਮ ਗੰਗਾ ਨਦੀ ਦੇ ਕਿਨਾਰੇ ਤੇ ਜਮਾ।
ਚਲੋ ਬਈ ਗੰਗਾ ਨਹਾ ਲਓ ਫਿਰ ਨਵੇਂ
ਇਹ ਗੰਗਾ ਹੈ ਜੀ, ਇਹ ਆ ਗੰਗਾ।
ਤੂੰ ਤਾਂ ਅੰਜੂ ਪਿਛਲੇ ਨਹੀਂ ਤੇਰੇ ਤੂੰ ਨਾ ਨਵੇਂ ਕਰੀ।
ਉਹ ਆ ਰਹੇ ਨੇ ਬਾਈ ਹੋਰੀ।
ਉਧਰ ਸੀ ਸੋਹਣੀ, ਆਪਾਂ ਉੱਥੇ।
ਪੂਰੀ ਲੱਜਤ ਆ ਬਾਈ, ਪੂਰਾ ਸਵਾਦ।
ਆ ਤਿੰਨ ਪੱਥਰਾਂ ਤੇ ਬਹਿ ਕੇ ਬਣਾਈ।
ਹਾਂਜੀ, ਅਸੀਂ ਖੜੇ ਆ ਇਸ ਟਾਈਮ ਪਾਣੀ ਦੇ ਜਮਾ ਵਿੱਚ। ਟਾਰਗੇਟ ਤਾਂ ਸਾਡਾ ਅੱਗੇ ਜਾਣ ਦਾ ਸੀ, ਪਰ ਡਰ ਜਾ ਲੱਗਦਾ ਜਿਵੇਂ ਸੋਸ਼ਲ ਮੀਡੀਆ ਤੇ ਵੀਡੀਓ ਜਿਹੀਆਂ ਦੇਖਦੇ ਆ। ਹੈ ਜੀ, ਪਾਣੀ ਬਹੁਤ ਠੰਡਾ ਬਾਈ, ਪਾਣੀ ਤਾਂ ਬਹੁਤ ਠੰਡਾ ਬਾਈ।
ਆ ਜਾ ਹਰਜੀਤ।
ਬਰਫ ਹੀ ਹੈ ਜਮਾਂ।
ਹੈ?
ਬਰਫ ਹੈ ਜਮਾਂ।
ਉਹ ਬਰਫ਼ ਤੇ, ਉਹ ਪੱਥਰ ਤੇ ਵਗ ਜਾਓ। ਉਹ ਕਰ ਰਹੇ ਨੇ ਜੀ ਰਾਫਟਿੰਗ, ਤੁਸੀਂ ਦੇਖ ਸਕਦੇ ਹੋ। ਹੋਰ ਜ਼ੂਮ ਕਰ ਦਿੰਦਾ ਮੈਂ। ਉਹ ਦੇਖੋ, ਇਹਨਾਂ ਨੇ ਇਸ ਟਾਈਮ ਜਾਣਾ ਜੀ ਰਾਫਟਿੰਗ ਕਰਨ। ਇਹਨਾਂ ਨੇ ਇਸ ਟਾਈਮ ਇਹ ਜਾ ਰਹੇ ਨੇ ਜੀ ਰਾਫਟਿੰਗ ਕਰਨ। ਦੇਖਿਓ ਤੁਸੀਂ, ਇਹਨਾਂ ਨੇ ਰਾਫਟਿੰਗ ਸਟਾਰਟ ਕਰਨੀ ਆ। ਗੰਗਾ ਮਈਆ। कब चलाएंगे? ਟ੍ਰੇਨਿੰਗ ਦਿੱਤੀ ਜਾ ਰਹੀ ਹੈ ਜੀ। ਇਹ ਟ੍ਰੇਨਿੰਗ ਹੈ ਜਾਂ?
ਇਹ ਇਹਨਾਂ ਦਾ ਟ੍ਰਾਇਲ ਹੈ ਜੀ।
ਇਹ ਬਾਈ ਟ੍ਰਾਇਲ ਦਿੰਦੇ ਆ ਇਹਨਾਂ ਨੂੰ, ਹਨਾ? ਪਹਿਲਾਂ ਛੱਡ ਕੇ ਦੇਖ। ਹਾਂ।
ਬੈਕ ਐਂ ਕਰਨੀ ਹੈ, ਕਿਸ਼ਤੀ ਅੱਗੇ ਕਿਵੇਂ ਕਰਨੀ ਹੈ।
ਹਾਂਜੀ, ਹਾਂ।
ਠੀਕ ਹੈ, ਜੇ ਤੁਸੀਂ ਵਿੱਚ ਉਹ ਰੱਸੀ ਨੂੰ ਹੱਥ ਪਾ ਕੇ ਰੱਖਣਾ ਹੈ, ਰੱਸੀ ਨੂੰ ਹੱਥ ਨਹੀਂ ਛੱਡਣਾ। ਹਾਂ। ਕਿੰਨੀ ਹੋਵੇ, ਰੱਸੀ ਨੂੰ ਹੱਥ ਨਹੀਂ ਛੱਡਣਾ। ਇਹਨੂੰ ਸਾਰੀ ਟ੍ਰੇਨਿੰਗ ਦਿੰਦੇ ਆ।
ਇਹ ਹੁਣ ਛੱਡੂਗਾ, ਇਹ ਬਾਅਦ ਚ ਖਿੱਚ ਕੇ ਦਿਖਾਊਗਾ।
ਹਾਂ, ਆਹ ਦੱਸਦਾ ਵੀ ਐਂ ਕਰਨੀ ਹੈ।
ਇਹਨਾਂ ਨੇ ਛੱਡਤਾ ਸੀ ਸਟਾਪ ਵੀ, ਹੁਣ ਤੁਸੀਂ ਅੱਗੇ ਖਿੱਚੋ।
ਹਾਂ, ਸਾਰੀ ਦੱਸਦੇ ਨੇ ਟ੍ਰੇਨਿੰਗ ਵਿੱਚ ਬੈਠੇ।
ਇਹ ਵੀ ਜਦੋਂ ਛੱਲਾਂ ਜਿਹੀਆਂ ਮਾਰਨ ਲੱਗੇ ਵਿੱਚ ਬਹਿ ਜਾਓ। ਕੀ ਲਈ ਆਉਂਦੇ ਆ ਉਹ? ਹੋਰ ਇੱਕ ਤਰ੍ਹਾਂ ਦੀ ਕਿਸ਼ਤੀ ਲਈ ਆਉਂਦੇ ਇੱਕ ਪਿੱਛੇ। ਹੈ ਇਕੱਲੇ ਬੰਦੇ ਵਾਲੀ ਆ ਉਹ?
ਵਿੱਚ ਪੈਕ ਹੋ ਕੇ ਆਉਂਦੇ ਨੇ।
ਠੀਕ ਹੈ, ਚਲੋ। ਲਓ ਜੀ, ਹੁਣ ਇਹ ਤੁਰਨ ਲੱਗੇ ਆ, ਦੇਖਿਓ। ਹਾਂ, ਕੈਮਰੇ ਨਾਲ ਟਰੇਸ ਟਰੂਸ ਕਰਦੇ ਆ ਮਤਲਬ। ਲਓ ਜੀ, ਮੈਂ ਬੈਕ ਕੈਮਰੇ ਨਾਲ ਦਿਖਾਉਣਾ ਤੁਹਾਨੂੰ। ਆਹ ਲਓ ਜੀ, ਉਹਨਾਂ ਨੇ ਛੇੜਤੀ ਆਪਦੀ।
ਨਈਆ। ਇਹ ਲੈ ਰਹੇ ਨੇ ਜ਼ਿੰਦਗੀ ਦੇ ਨਜ਼ਾਰੇ।
ਸਾਰੇ ਜਣੇ। ਬਣਾਉਣੇ ਜੀ ਜ਼ਰੂਰ। ਇੱਕ ਮਿੰਟ, ਆ ਬਾਈ ਨੂੰ ਲੰਘ ਜਾਣ। ਬਾਈ ਕਿੱਥੇ? ਉੱਥੇ ਹੀ ਜਾਊ ਬਾਈ ਵੀ। ਬਾਈ ਦੇ ਪੈਰ ਲੱਗ ਜਾਣਗੇ।
ਦੇਖ ਭੰਗੂ, ਪੀਲੇ ਰੰਗ ਦੇ ਪਹਾੜ।
ਇੱਧਰ। ਹਾਂ।
ਹਾਂਜੀ, ਅਸੀਂ ਰਿਸ਼ੀਕੇਸ਼ ਤੋਂ ਆ ਗਏ, 50 ਕਿਲੋਮੀਟਰ ਅੱਗੇ ਸ਼੍ਰੀਨਗਰ ਨੂੰ ਵਧ ਰਹੇ ਹਾਂ ਅਸੀਂ ਹੁਣ। ਤੇ ਇੱਥੋਂ ਸਾਰੇ ਪਹਾੜਾਂ ਦੇ ਕਲਰ ਚੇਂਜ ਹੋਣੇ ਸਟਾਰਟ ਹੋ ਗਏ। ਆਹ ਦੇਖ ਸਕਦੇ ਹੋ ਤੁਸੀਂ, ਕਦੇ ਵਾਈਟ ਰੰਗ ਦਾ ਪਹਾੜ ਆ ਜਾਂਦਾ, ਕਿਤੇ ਬਲੈਕ ਰੰਗ ਦਾ ਪਹਾੜ ਆ ਜਾਂਦਾ।
ਆ ਦੇ, ਆ ਗਰੇ ਆ ਗਿਆ।
ਬਹੁਤ ਹੀ ਜ਼ਿਆਦਾ ਡਿਫਿਕਲਟ ਰਸਤੇ ਨੇ ਇਹ।
ਆ ਦੇ, ਆ ਪਹਾੜ ਬੜਾ ਸੋਹਣਾ ਆ ਦੇ, ਹਾਂ।
ਪਲ ਪਲ ਤੇ ਬਾਅਦ ਪਹਾੜ ਦਾ ਕਲਰ ਚੇਂਜ ਹੋ ਜਾਂਦਾ ਹੈ।
ਜਦੋਂ ਉਤੋਂ ਸ੍ਰੀਨਗਰ ਤੋਂ ਬਾਅਦ ਜਿਹੜੇ ਪਹਾੜ ਆਉਣਗੇ ਉਹ
ਦੇਖ ਸਕਦੇ ਹੋ ਤੁਸੀਂ, ਧੁੱਪ ਤੇ ਗਰਮੀ ਇੱਥੇ ਵੀ ਹਜੇ ਬਹੁਤ ਜ਼ਿਆਦਾ ਹੈ।
ਬਹੁਤ ਉੱਚੇ ਆ ਗਏ ਹੁਣ ਤਾਂ। ਬਹੁਤ ਵੱਡੇ ਪਹਾੜ।
ਆਹ ਦਿਖਾਉਣਾ ਸੀ ਮੈਂ।
ਆ ਗਈ।
ਉਹ ਕਾਲਾ ਜੀ ਨੇ ਉਹ ਗੱਡੀ ਜਾਂਦੀ, ਉੱਥੇ ਜਾਣਾ ਉਹ।
ਉਹ ਉੱਥੇ ਜਾਵਾਂਗੇ ਆਪਾਂ, ਉਹ ਉੱਥੇ।
ਉਹ ਜਾਈ ਜਾਂਦੇ।
ਹਾਂ।
ਹਾਂਜੀ, ਅਸੀਂ ਖੜੇ ਹਾਂ ਦੇਵ ਪ੍ਰਯਾਗ। ਇੱਥੇ ਦਾ ਵੀ ਇੱਕ ਇਤਿਹਾਸ ਆ।
ਇੱਥੇ ਦੋਨੇ ਨਦੀਆਂ ਦਾ ਸੰਗਮ ਹੁੰਦਾ ਹੈ।
ਹਾਂਜੀ।
ਇੱਕ ਤਾਂ ਭਾਗੀਰਥੀ ਨਦੀ ਤੇ ਇੱਕ ਅਲਕਨੰਦਾ। ਅਲਕਨੰਦਾ ਸਾਹਮਣੇ ਆ ਰਹੀ ਹੈ ਤੇ ਭਾਗੀਰਥੀ ਇਧਰੋਂ। ਦੋਨਾਂ ਦਾ ਅੱਡੋ ਅੱਡ ਪਾਣੀ ਹੈ, ਕਲਰ ਵੀ ਚੇਂਜ ਹੈ ਪਾਣੀ ਦਾ, ਇੱਕ ਦਾ ਬਰਾਊਨ ਰੰਗ ਦਾ, ਇੱਕ ਦਾ ਗ੍ਰੀਨ ਰੰਗ ਦਾ।
ਹਾਂਜੀ, ਅਸੀਂ ਤੁਹਾਨੂੰ ਜ਼ੂਮ ਕਰਕੇ ਦਿਖਾਉਣੇ ਆ। ਇਹ ਆਹ ਦੇਖ ਸਕਦੇ ਹੋ, ਜਿਹੜਾ ਇਹ ਇੱਧਰ ਵਾਲਾ, ਇਹ ਦੇਖ ਰਹੇ ਹੋ ਨਾ, ਆਹ ਇੱਧਰ ਅਲੱਗ ਕਲਰ ਆ ਤੇ ਜਿਹੜੀ ਉਧਰੋਂ ਨਦੀ ਆ ਰਹੀ ਆ, ਉਹਦਾ ਜਿਹੜਾ ਕਲਰ ਆ ਉਹ ਅਲੱਗ ਆ।
ਹਾਂ, ਦੋਨਾਂ ਦਾ ਪਾਣੀ ਮਿਕਸ ਵੀ ਨਹੀਂ ਹੁੰਦਾ, ਤੁਸੀਂ ਦੇਖ ਸਕਦੇ ਹੋ।
ਮੈਂ ਜ਼ੂਮ ਕਰਦਾ ਬਾਈ, ਹੋਰ ਜ਼ੂਮ ਕਰਦਾ, ਇਹ ਦੇਖੋ।
ਇੱਕ ਦਾ ਰੰਗ ਗ੍ਰੀਨ ਹੈ ਪਾਣੀ ਦਾ।
ਬਿਲਕੁਲ ਮੈਂ ਕਲੋਜ਼ ਲੈ ਗਿਆ, ਤੁਸੀਂ ਦੇਖ ਸਕਦੇ ਹੋ ਕਿੰਨਾ ਅਲੱਗ ਆ। ਮੈਚ ਨਹੀਂ।
उसके बाद जो डैम में बैठ गया।
ਠੀਕ ਹੈ।
ਕਿਵੇਂ ਜੀ?
जो है ना, क्या नाम है उसका? टिहरी डैम। इस नदी के ऊपर बना हुआ है।
ਠੀਕ ਹੈ।
ਜਿਹੜਾ
ਟਿਹਰੀ ਡੈਮ ਹੈ, ਇਹ ਨਦੀ ਦੇ ਉੱਤੇ ਬਣਿਆ ਹੋਇਆ ਉਹਦਾ ਬੰਨ੍ਹ।
ਇਹ ਜਿਹੜੀ ਇਧਰੋਂ ਨਦੀ ਆ ਰਹੀ ਹੈ, ਕੀ ਨਾਮ ਆ ਬਾਈ ਇਹਦਾ?
ਇਹਦਾ ਅਲਕਨੰਦਾ।
ਅਲਕਨੰਦਾ। ਇਹ
ਅਲਕਨੰਦਾ ਉਹ ਸਾਹਮਣੇ ਵਾਲੀ, ਇਹ ਭਾਗੀਰਥੀ।
ਭਾਗੀਰਥੀ। ਹਾਂ। ਇਹ ਬਾਈ ਮੈਨੂੰ ਲੱਗਦਾ ਵੀ ਜਿਵੇਂ ਬਰਸਾਤੀ ਨਦੀ ਹੋ ਗਈ ਹੈ ਨਾ, ਤਾਈਓ ਇਹਦਾ ਜਿਹੜਾ ਪਾਣੀ ਆ ਇਹੋ ਜਿਹਾ। ਇਹ ਜਿਵੇਂ ਗਲੇਸ਼ੀਅਰ ਚੋਂ ਆਉਂਦੀ ਹੁੰਦੀ ਆ ਬਾਈ ਬਰਫ਼ ਕਰਕੇ, ਉਸ ਤਰੀਕੇ ਤੇ ਹੈ ਨਾ ਪਾਣੀ।
ਇਹ ਪਾਣੀ ਇੱਕ ਵਾਰੀ ਰੁਕ ਜਾਂਦਾ, ਤਾਂ ਕਰਕੇ ਗ੍ਰੀਨ ਹੋ ਜਾਂਦਾ ਰੰਗ ਇਹਦਾ।
ਅੱਛਾ।
ਹਾਂ, ਇਹ ਤੇ ਡੈਮ ਬਣਿਆ ਹੋਇਆ ਨਦੀ ਦੇ ਉੱਤੇ।
ਠੀਕ ਹੈ ਬਾਈ।
डैम है।
ਹਾਂ।
एक टिहरी डैम, एक और डैम।
ਇਹ ਇੱਧਰਲੀ, ਇੱਧਰ ਵਾਲੀ ਨਦੀ ਦੇ?
ਆਹ ਹਰੇ ਜਿਹੜੇ ਤੇ ਹਰਾ ਰੰਗ ਹੈ ਪਾਣੀ ਦਾ।
ਅੱਛਾ ਜੀ।
ਇਹ ਤਾਂ ਕਰਕੇ ਗ੍ਰੀਨ ਹੋ ਜਾਂਦਾ ਪਾਣੀ ਇਹਦਾ।
ਠੀਕ ਹੈ ਜੀ।
इसकी मिट्टी बैठ जाती है नीचे।
ਠੀਕ ਹੈ ਸਰ, ਠੀਕ ਹੈ ਜੀ।
ਸਾਫ਼ ਹੋ ਜਾਂਦਾ ਪਾਣੀ।
ਇਹ ਤੁਹਾਨੂੰ ਦਿਖਾਉਣਾ ਜੀ ਅਲਕਨੰਦਾ ਤੇ ਭਾਗੀਰਥੀ।
ਇੱਧਰ ਆਪਣੀ ਟੀਮ ਖੜੀ ਆ। ਹਾਂਜੀ, ਅਸੀਂ ਪਹੁੰਚ ਗਏ ਹਾਂ ਸ਼੍ਰੀਨਗਰ। ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਕਰਨ ਲੱਗੇ ਹਾਂ। ਦੇਖ ਸਕਦੇ ਹੋ ਜੀ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਸ਼੍ਰੀਨਗਰ। ਸਾਰੇ ਜਣੇ ਮੱਥਾ ਟੇਕਣ ਲਈ ਅੰਦਰ ਜਾ ਰਹੇ ਆ। ਚਲੋ ਜੀ, ਤੁਹਾਨੂੰ ਕਰਵਾਉਂਦੇ ਆ ਦਰਸ਼ਨ।
ਦੁਕਾਨ ਵਿੱਚ ਸ਼ਾਪਿੰਗ ਕਰਦੇ ਹੋਏ। ਬਾਕੀ ਸ਼੍ਰੀਨਗਰ ਸ਼ਹਿਰ ਹੈ ਜਿਹੜਾ, ਵਾਕਈ ਬਹੁਤ ਸੋਹਣਾ ਤੇ ਦੇਖਣ ਲਾਇਕ ਸ਼ਹਿਰ ਹੈ। ਪਹਾੜ, ਪਹਾੜ ਤਾਂ ਇਸ ਸ਼ਹਿਰ ਦੀ ਰੌਣਕ ਨੇ। ਬਾਕੀ ਮੈਂ ਤਾਂ ਕਹੂੰਗੀ ਸਾਰੇ ਜਣੇ ਜ਼ਰੂਰ ਆਇਓ।
ਭਾਗੀਰਥੀ ਨਦੀ ਤੇ।
ਭਾਗੀਰਥੀ ਨਦੀ ਹੈ ਬਈ ਇਹ। ਚਲੋ ਜੀ, ਅਸੀਂ ਸ਼੍ਰੀਨਗਰ ਤੋਂ ਅੱਗੇ ਇੱਕ ਵਿਊ ਬਣਦਾ ਸੀ, ਅਲਕਨੰਦਾ, ਅਲਕਨੰਦਾ, ਅਲਕਨੰਦਾ। ਸੋ ਦਿਖਾਉਣੇ ਆ ਬਾਈ, ਸਾਰੀ ਟੀਮ ਆ ਰਹੀ ਆ ਪਿੱਛੇ।
ਅੰਜਲੀ ਕਿਵੇਂ ਆ? ਅੰਜਲੀ।
ਤੇ ਤੁਹਾਨੂੰ ਵਿਊ ਦਿਖਾਉਣਾ, ਤੁਸੀਂ ਦੇਖਿਓ ਇੱਕ ਮਿੰਟ। ਆਹ ਦੇਖੋ।
ਹਮੇਸ਼ਾ ਅੱਡੀਆਂ ਦੱਬ ਕੇ ਚੱਲਿਆ ਕਰ ਐਂ।
ਕਿਆ ਹੀ ਬਾਤ, ਕਿਆ ਹੀ ਬਾਤ, ਕਿਆ ਹੀ ਬਾਤ। ਬਈ ਹਵਾ ਵੀ ਠੰਡੀ ਆਉਣ ਲੱਗ ਗਈ ਹੈ ਨਾ ਇੱਥੇ।
ਆਹ ਕਿਆ ਬਾਤ ਜਮਾਂ।
ਹਨਾ, ਸਿਰੇ ਹੀ ਮੌਸਮ ਹੈ।
ਹੋਰ ਮਸਾਂ ਪਤੰਦਰਾ ਗਰਮੀ ਚ ਆਪਾਂ ਮਸਾਂ ਨਿਕਲਿਆ।
ਸਹੀ ਗੱਲ ਆ ਬਈ, ਬਾਹਲੀ ਗਰਮੀ ਸੀ ਨਾ।
ਬਹੁਤ ਖਤਰਨਾਕ ਗਰਮੀ ਸੀ। ਮਸਾਂ ਮਾੜਾ ਜਿਹਾ ਮੌਸਮ ਹੁਣ ਚਿੱਲ ਹੋਇਆ। ਤੇ ਇਧਰੋਂ ਬੱਸਾਂ।
ਬਾਈ ਇੱਕ ਮਿੰਟ, ਕੁੱਕੜਾ, ਕੁੱਕੜਾ, ਬਰੇਤੀ ਭਲਾ ਆਪਣੇ ਪੰਜਾਬ ਜਾਂਦੀ ਆ ਬਾਈ?
ਇਹ ਤਾਂ ਲੈ, ਪੰਜਾਬ ਨੂੰ ਕਿੱਡੀ ਗੱਲ ਆ, ਹਰਿਆਣਾ ਟੱਪਾ ਦੇ ਰਾਜਸਥਾਨ ਲੈ ਜੇ ਬਰੇਤੀ।
ਹਾਂ।
ਇਹਦਾ ਰੁਪਈਆ ਚਾਹੀਦਾ ਕੋਲੇ, ਜਹਾਜ਼ ਲਿਆ ਕਿੰਨੀ ਭਰ ਕੇ ਲੈ ਜਾ।
ਕੁੱਕੜ ਕਹਿੰਦਾ ਪੰਜਾਬ 'ਚ ਬਰੇਤੀ ਇੱਥੋਂ ਜਾਂਦੀ ਆ।
ਕਹਿਣ ਦਾ ਰਾਜਸਥਾਨ ਚ ਕਿਉਂ ਜਾਂਦੀ?
ਪਾਣੀ ਦਿਖਾ, ਇਹ ਹਾਏ ਓਏ, ਦੇਖਾਂ ਭਲਾ। ਓ ਜਮਾ ਬਰਫ ਆ।
ਹਾਂਜੀ, ਅਸੀਂ ਰੁਕੇ ਹਾਂ ਇਸ ਟਾਈਮ ਸ਼ਹਿਰ ਚਮੋਲੀ। ਬੜੀ ਮੁਸ਼ਕਿਲ ਦੇ ਨਾਲ ਸਾਨੂੰ ਇੱਥੇ ਰੂਮ ਮਿਲਿਆ। ਹੁਣ ਅਸੀਂ ਸਮਾਨ ਲਾਹੁਣ ਲੱਗ ਰਹੇ ਹਾਂ ਤੇ ਬਸ ਅੱਜ ਦਾ ਜਿਹੜਾ ਆਪਣਾ ਵਲੌਗ ਹੋਊਗਾ, ਇੱਥੇ ਤੱਕ ਦਾ ਹੀ ਹੋਊਗਾ। ਬਾਕੀ ਦਿਖਾਉਣੇ ਆ। ਹਾਂ, ਬੜਾ ਮਤਲਬ ਲੇਟ ਹੋਣ ਦੇ ਬਾਵਜੂਦ ਨਾ ਇਹ ਬੜਾ ਫਾਇਦਾ ਉਠਾਉਂਦੇ ਨੇ ਹੋਟਲ ਵਾਲੇ। ਕੋਈ 4000, ਕੋਈ 5000, ਮਤਲਬ ਇਹ ਆ ਵੀ ਤੁਹਾਨੂੰ ਜ਼ੋਰ ਜਿਹਾ ਮਾਰ ਕੇ 1000, 1500 ਚ ਰੂਮ ਮਿਲ ਜੂਗਾ। ਰੂਮ ਵਧੀਆ ਸੀ ਹਰਜੀਤ? ਆਹ ਸੀਗਾ ਜੀ।
ਲੋਕੇਸ਼ਨ ਬਹੁਤ ਅੱਛੀ ਹੈ।
ਬਾਕੀ ਸਵੇਰੇ ਉੱਠ ਕੇ ਤੁਹਾਨੂੰ ਦਿਖਾਵਾਂਗੇ। ਇਹ ਸ਼ਹਿਰ ਆ, ਦੇਖੋ। वो वाला है। आ जाओ वीडियो में, फेमस हो जाओगे। फेमस कर दूंगा मैं तेरे को। फैन फॉलोइंग बड़ी है मेरी पंजाब में, फैन फॉलोइंग बड़ी है। चलो जी।